ਮੈਂ ਦੋਨੇ ਕਰਦਾ, ਪ੍ਰੈਸ ਨੋਟ ਵੀ ਲੈ ਕੇ ਇਹਨਾਂ ਦਾ ਸੈਂਡ ਕਰ ਦਿੰਦਾ, ਮੋਨਿਕਾ ਮੈਡਮ ਨੂੰ ਸੈਂਡ ਕਰ ਦਿੰਦਾ।
ਸ਼ਾਮ ਦੀ, ਲੇਟ ਈਵਨਿੰਗ ਦੀ, ਜਦੋਂ ਬੰਦ ਕਰਕੇ ਨਿਕਲੇ ਉਦੋਂ।
ਇਹ ਸ਼ੌਰਟਸ ਹੋ ਗਏ ਵੱਡੀ।
ਹਾਂ, ਕੀ ਹੱਥ ਚੱਕਾਂ, ਮਾਡਲਿੰਗ ਕਰਾਉਣ ਲੱਗਿਆ। ਅਭੀ ਮਾਡਲਿੰਗ ਚਾਰਜੇਸ ਮੀਡੀਆ ਵਾਲੇ ਪੇ ਕਰਨਗੇ ਮੈਡਮ ਕਿ ਤੂੰ ਪੇ ਕਰੇਗਾ?
ਆਪਾਂ ਹੀ ਕਰ ਦਾਂਗੇ ਸੇਵਾ।
ਕੋਈ ਚੀਜ਼ ਰਹਿ ਗਈ ਤੇ ਦੱਸਣ ਵਾਲੀ ਤਾਂ ਦੱਸ ਦਿਓ ਸੁਣ।
ਦਾਤਰ ਤੇ ਮੋਟਰਸਾਈਕਲ ਰਿਕਵਰ ਹੋ ਗਿਆ।
ਹਾਂ, ਮੋਟਰਸਾਈਕਲ ਤੇ ਦਾਤਰ ਤੇ ਰੋਡ ਜਿਹੜੀ ਸੀਗੀ, ਉਹ ਵੀ ਰਿਕਵਰ।
ਚੇਂਜ ਕਰ ਲਿਓ ਅੱਜ।
ਹਾਂਜੀ ਸਰ, ਇਹ ਜਿਹੜਾ ਅੱਜ ਪ੍ਰੈਸ ਕਾਨਫਰੰਸ ਕੀ?
ਦੇਰ ਸ਼ਾਮ ਇੱਕ ਇਨਸੀਡੈਂਟ ਹੋਇਆ ਸੀਗਾ, ਜਿਸ ਦੇ ਵਿੱਚ ਅਰਿਹੰਤ ਫੋਰਨ ਐਕਸਚੇਂਜ ਪ੍ਰਾਈਵੇਟ ਲਿਮਟਿਡ, ਜਿਹੜੀ ਕਿ ਬੱਸ ਸਟੈਂਡ ਦੇ ਲਾਗੇ ਆ, ਉਸ ਦੇ ਜਿਹੜੇ ਮੈਨੇਜਰ ਕਮ ਮਾਲਿਕ ਸੀਗੇ, ਉਹਨਾਂ ਦੇ ਤੋਂ ਲੁੱਟ ਖੋਹ ਹੋਈ ਸੀ, ਜਿਸ ਸੰਬੰਧ ਦੇ ਵਿੱਚ ਐਫ ਆਈ ਆਰ ਲੌਜ ਕੀਤੀ ਗਈ ਸੀ ਤੇ ਉਸ ਕੇਸ ਨੂੰ ਸਾਡੀ ਇੱਕ ਟੀਮ ਬਣਾਈ ਗਈ ਸੀ ਟਰੇਸ ਕਰਨ ਲਈ, ਜਿਹਦੇ ਵਿੱਚ ਏ ਸੀ ਪੀ ਇਨਵੈਸਟੀਗੇਸ਼ਨ ਤੇ ਸੀ ਆਈ ਏ ਇੰਚਾਰਜ ਸੀਗੇ। ਉਹਨਾਂ ਨੇ ਬਹੁਤ ਮਿਹਨਤ ਕਰਦੇ ਹੋਏ, ਆਪਣੇ ਸੋਰਸਿਸ ਡਿਵੈਲਪ ਕਰਦੇ ਹੋਏ ਉਸ ਕੇ ਕੇਸ ਨੂੰ ਕਰੈਕ ਕੀਤਾ ਔਰ ਤੇਰਾਂ ਲੱਖ ਪੰਜਾਹ ਹਜ਼ਾਰ ਜੋ ਚੋਰੀ ਹੋਇਆ ਸੀ, ਉਹ ਰਿਕਵਰ ਕੀਤਾ ਔਰ ਅਠਾਈ ਹਜ਼ਾਰ ਪੰਜ ਸੌ ਥਾਈ ਬਾਟ ਜਿਹੜੇ ਉਹਨਾਂ ਦੇ, ਕਿਉਂਕਿ ਮਨੀ ਚੇਂਜ ਦਾ ਕੰਮ ਕਰਦੇ ਸੀ, ਉਹਨਾਂ ਦੇ ਕੋਲ ਸੀ, ਉਹ ਰਿਕਵਰ ਕੀਤੇ ਔਰ ਇੱਕ ਆਈਫੋਨ ਚੌਦਾਂ ਮੈਕਸ ਉਹ ਰਿਕਵਰ ਕੀਤਾ ਦੋਸ਼ੀਆਂ ਤੋਂ ਤੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ।
ਤੇ ਇਹ ਜਿਹੜੀ ਲੁੱਟ ਇਹਨਾਂ ਨੇ ਕੀਤੀ ਸੀਗੀ, ਉਹਦੇ ਵਿੱਚੋਂ ਕਿੰਨੀ ਰਿਕਵਰੀ ਹੋਈ ਹੈ?
ਸਾਰੀ ਹੋ ਗਈ ਜੀ।
ਸਾਰੀ ਹੋ ਗਈ?
ਹਾਂਜੀ ਹਾਂਜੀ।
ਲੁੱਟ ਕਿਹੜੀ ਜਗ੍ਹਾ ਹੋਈ ਸੀ ਤੇ ਕਦੋਂ ਹੋਈ ਸੀ?
ਮੋਤਾ ਸਿੰਘ ਨਗਰ।
ਮੋਤਾ ਸਿੰਘ ਨਗਰ ਇਹ ਜਾ ਰਿਹਾ ਸੀਗਾ ਜੀ ਆਪਣੀ ਬਾਈਕ ਦੇ ਉੱਤੇ। ਉਦੋਂ ਇਹਨੂੰ ਰੋਡ ਤੇ ਇਹਨਾਂ ਕੋਲ ਅ, ਮਤਲਬ ਬਲੰਟ ਵੈਪਨ ਸੀਗੇ, ਉਹਨਾਂ ਨਾਲ ਇਹਨੂੰ ਕੁੱਟਮਾਰ ਕਰਕੇ ਇਹਦੇ ਕੋਲ ਖੋਹ ਕੇ ਲੈ ਕੇ ਗਏ।
ਕਿੰਨੇ ਆਰੋਪੀ ਗ੍ਰਿਫਤਾਰ ਕੀਤੇ?
ਤਿੰਨ ਗਰੁੱਪ ਆਰੋਪੀ ਗ੍ਰਿਫਤਾਰ ਕੀਤੇ।
ਕੋਈ ਹੋਰ ਹੈਗੇ ਕਿ ਤਿੰਨ ਹੀ ਨੇ?
ਨਹੀਂ, ਇਹ ਤਿੰਨ ਹੀ ਸੀਗੇ ਜੀ ਇਹਦੇ ਵਿੱਚ।
ਰਿਕਾਰਡ ਵਗੈਰਾ?
ਨਾ, ਕੋਈ ਪਾਸਟ ਕ੍ਰਿਮੀਨਲ ਰਿਕਾਰਡ ਨਹੀਂ ਹੈ।
ਫਸਟ ਟਾਈਮ
ਫਸਟ ਟਾਈਮ, ਹਾਲੇ ਤੱਕ ਫਸਟ ਟਾਈਮ ਹੀ ਹੈ। ਤੇ ਇਹਦੇ ਵਿੱਚ ਇੱਕ ਬੰਦਾ ਡੇਅਰੀ ਦਾ ਕੰਮ ਕਰਦਾ ਸੀ, ਇੱਕ ਅਮਰੀਕਾ ਗਿਆ ਹੋਇਆ ਸੀ, ਵਾਪਿਸ ਆ ਕੇ ਬੈਂਕ ਰਿਕਵਰੀ ਦਾ ਕੰਮ ਕਰਦਾ ਸੀ, ਤੀਸਰਾ ਸਟੂਡੈਂਟ ਹੈ।
ਨਹੀਂ, ਇਹਨਾਂ ਦਾ ਆਪਸ 'ਚ ਕੋਈ ਉੱਦਾਂ ਇਹਦੇ ਨਾਲ ਪਹਿਲਾਂ ਕੋਈ ਲੈਣ ਦੇਣ ਜਾਂ ਕੋਈ ਗੱਲਬਾਤ?
ਤਾਲਮੇਲ ਕਿੱਦਾਂ ਹੋਇਆ?
ਇੱਕ ਜੀਜਾ, ਇੱਕ ਸਾਲਾ।
ਨਹੀਂ, ਇਹਦੇ ਨਾਲ ਕੀ ਹੈ ਜਿਹੜਾ ਵਿਕਟਮ ਹੈਗਾ ਉਹਦੇ ਨਾਲ?
ਇਹ ਈਜ਼ੀ ਮਨੀ ਜੀ, ਪੈਸੇ ਇਹਨਾਂ ਨੇ, ਇਹਨਾਂ ਨੂੰ ਪਤਾ ਲੱਗਿਆ ਵੀ ਇਹ ਰੋਜ਼ ਸ਼ਾਮ ਨੂੰ ਇੱਥੋਂ ਨਿਕਲਦੇ ਆ ਔਰ ਕੈਸ਼ ਲੈ ਕੇ ਜਾਂਦੇ ਆ, ਕਿਉਂਕਿ ਇਹ ਦੁਕਾਨ ਤੇ ਛੱਡ ਕੇ ਨਹੀਂ ਜਾਂਦੇ, ਕਿਉਂਕਿ ਇਹ ਲੜਕਾ ਜਿਹੜਾ ਦੂਸਰਾ ਹਰਪ੍ਰੀਤ ਹੈ, ਉਹ ਮ- ਅਮਰੀਕਾ ਤੋਂ ਵਾਪਿਸ ਆਇਆ ਸੀ ਤੇ ਮਨੀ ਐਕਸਚੇਂਜ ਕਰਾਈ ਹੋਏਗੀ ਤੇ ਉਹਨੂੰ ਥੋੜ੍ਹਾ ਆਈਡੀਆ ਸੀ।
ਪਰ ਇਹਨਾਂ ਨੂੰ ਕੋਈ
ਤੇ ਉਹਨਾਂ ਨੇ ਰੈਕੀ ਕੀਤੀ ਦੋ ਕੁ ਦਿਨ ਵੀ ਕਿੰਨੇ ਕੁ ਵਜੇ ਨਿਕਲਦੇ ਆ ਤੇ ਕਿੰਨੇ ਕੁ ਵਜੇ ਕਿਸ ਰਸਤੇ ਜਾਂਦੇ ਆ। ਫਿਰ ਉਹਨਾਂ ਸਾਈਟ ਜਗ੍ਹਾ ਆਈਡੈਂਟੀਫਾਈ ਕਰਕੇ ਵੀ ਜਿੱਥੇ ਇਹਨਾਂ ਨੂੰ ਈਜ਼ੀ ਸੀ, ਉੱਥੇ ਉਹਨੂੰ ਕੁੱਟਮਾਰ ਕਰਕੇ ਉਹਦੇ ਕੋਲੋਂ ਪੈਸੇ ਖੋਹ ਕੇ ਲੈ ਗਏ।
ਸਟੂਡੈਂਟ ਕਾਰ ਕਿਹੜੀ ਕਲਾਸ ਦਾ ਹੈ?
ਟਵੈਲਥ ਦਾ ਜੀ।
ਟਵੈਲਥ ਦਾ?
ਹੂੰ, ਨਾਈਨਟੀਨ ਈਅਰ ਓਲਡ।
ਬਾਲਗ ਹੈ ਕਿ ਨਾਬਾਲਗ?
ਬਾਲਿਗ ਹੈ ਜੀ, ਨਾਈਨਟੀਨ ਈਅਰ ਓਲਡ।
ਤਿੰਨੇ ਲੋਕਲ ਹੀ ਰਹਿਣ ਵਾਲੇ ਜਲੰਧਰ ਦੇ?
ਤਿੰਨੋਂ ਲੋਕਲ ਹੀ ਆ ਜੀ, ਹਾਂਜੀ। ਇੱਕ ਕੈਂਟ ਦਾ ਤੇ ਇੱਕ ਪਿੰਡ ਹੈ ਵਿਸ਼ੇਸ਼ਰਪੁਰ ਦਾ ਤੇ ਇੱਕ ਕੰਗ ਸਾਬੂ ਦਾ ਜੀ।
ਜੀਜਾ ਸਾਲੇ ਦਾ ਕੀ ਨਾਮ ਹੈ?
ਹਾਂਜੀ?
ਜੀਜਾ ਸਾਲੇ ਦਾ ਨਾਮ?
ਤੀਜਾ ਜਿਹੜੇ ਆ ਗੁਰਬਹਾਰ ਸਿੰਘ ਨੇ ਜੀ ਤੇ ਹਰਪ੍ਰੀਤ ਸਿੰਘ।
ਇਹ ਤਿੰਨੇ ਆਪਸ ਵਿੱਚ ਦੋ ਜੀਜੇ ਨੇ ਇੱਕ?
ਗੁਰਬਹਾਰ ਸਿੰਘ ਜੀਜਾ ਹੈ ਜੀ, ਉਹਦਾ ਸਾਲਾ ਹਰਪ੍ਰੀਤ ਸਿੰਘ ਜਿਹੜਾ ਅਮਰੀਕਾ ਤੋਂ ਵਾਪਸ ਆਇਆ ਸੀ, ਹੁਣ ਬੈਂਕ ਰਿਕਵਰੀ ਦਾ ਕੰਮ ਕਰਦਾ ਸੀ, ਔਰ ਤੀਸਰਾ ਹਰਸ਼ ਵਰਮਾ ਜੀ, ਜਿਹੜਾ ਕਿ ਸਟੂਡੈਂਟ, ਉਹ ਸਮਹਾਉ ਹਰਪ੍ਰੀਤ ਦੇ ਕੰਟੈਕਟ 'ਚ।
ਠੀਕ।